ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ Kudrat dairy ਫਾਰਮ ਭਗਤਾ ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਵੀਡੀਓ ਆਪਾਂ ਬਣਾਉਣ ਲੱਗੇ ਆ, ਪਿੰਡ ਆ ਗਿਆ ਹੈ ਬੁਰਜ ਹਰੀਕੇ, ਤਹਿਸੀਲ ਬਾਈ ਨੂੰ ਪੈਂਦੀ ਹੈ ਜੈਤੋ ਤੇ ਜ਼ਿਲ੍ਹਾ ਪੈਂਦਾ ਫਰੀਦਕੋਟ। ਡਾਕਟਰ ਸਾਹਿਬ ਕੋਲੇ ਪਹੁੰਚੇ ਆ ਤੇ ਪਰ ਡਾਕਟਰ ਸਾਹਿਬ ਤਾਂ ਅੱਜ ਘਰੇ ਹੈ ਨਹੀਂਗੇ ਤੇ ਛੋਟਾ ਭਰਾ ਉਹਨਾਂ ਦਾ ਤੇ ਉਹਦੇ ਨਾਲ ਗੱਲਬਾਤ ਕਰਦੇ ਆ ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰਾ ਤੋਹਫਾ ਦਿਖਾਉਣਾ ਇੱਕ ਜਰਸੀ ਪੰਜਾਬ ਵਾਲੀ, ਤੇ ਮੁੱਲ ਜਿਹੜਾ ਹੋਊਗਾ ਇਹਦਾ ਬਿਲਕੁਲ ਜੈਨੂਅਨ ਜਾਂ ਛੋਟਾ ਜਿਹਾ ਮੁੱਲ ਹੋਊਗਾ। ਤੇ ਜਿਹੜੇ ਵੀ ਭਰਾ ਦੇ ਪਸ਼ੂ ਕੋਈ ਵੀ ਪਸੰਦ ਆਵੇ ਤੇ ਤਸੱਲੀ ਨਿਰਖ ਪਰਖ ਤੁਸੀਂ ਆ ਕੇ ਕਰਨੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਤੁਹਾਡਾ ਹੱਕ ਬਣਦਾ। ਕਿਤੋਂ ਵੀ ਆਪਾਂ ਪਸ਼ੂ ਖਰੀਦਦੇ ਹਾਂ, ਪਸ਼ੂ ਨੂੰ ਵੇਖਣ ਦਾ, ਤਸੱਲੀ ਕਰਨ ਦਾ ਆਪਣਾ ਹੱਕ ਬਣਦਾ। ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਕਰਾਉਂਦੇ ਆ ਵੀਰ ਦੇ ਨਾਲ ਗੱਲਬਾਤ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ, Facebook ਵਾਲੇ ਵੀਰ ਆਪਣੇ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ ਤੇ ਕਰਾਉਂਦੇ ਆ ਗੱਲਬਾਤ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਹਾਂਜੀ ਹਾਂਜੀ ਵਧੀਆ ਜੀ।
ਬਾਈ ਆਪਣਾ ਐਡਰੈਸ ਕਨਫਰਮ ਕਰਿਓ।
ਆਪਣਾ ਐਡਰੈਸ ਹੈਗਾ ਜੀ, ਨਾਮ ਯਾਦਵਿੰਦਰ ਸਿੰਘ ਜੀ, ਪਿੰਡ ਬੁਰਜ ਹਰੀਕਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਮੋਬਾਈਲ ਨੰਬਰ ਹੈਗਾ ਉਨਾਨਵੇਂ ਛੇ ਸਤਾਸੀ ਛੱਤੀ ਚਾਰ ਸੌ ਅਠਾਰਾਂ ਜੀ।
ਠੀਕ ਹੈ ਵੀਰੇ।
ਹਾਂਜੀ,
ਤੇ ਇਹ ਮੰਨ ਕੇ ਚੱਲ ਆਪਣਾ ਜਿਹੜਾ ਪਿੰਡ ਇਹ ਰਹਿ ਗਿਆ ਕੋਟਕਪੂਰੇ ਤੋਂ ਕਿੰਨੇ ਕਿਲੋਮੀਟਰ ਆ?
ਇਹ ਆਪਣੇ ਚੌਦਾਂ ਕਿਲੋਮੀਟਰ ਹੈ ਜੀ, ਉੱਥੋਂ ਹੈਗੀ ਚਾਰ ਕਿਲੋਮੀਟਰ ਜੀ।
ਬਰਗਾੜੀ ਆਪਣੇ ਤੋਂ ਚਾਰ ਕਿਲੋਮੀਟਰ, ਠੀਕ,
ਹਾਂਜੀ, ਤੇ ਜਿਹੜਾ ਆਪਣਾ ਅੰਮ੍ਰਿਤਸਰ ਤੋਂ ਬਠਿੰਡਾ ਹਾਈਵੇ ਹੈ, ਇਹ ਆਪਣਾ ਦੋ ਢਾਈ ਕਿਲੋਮੀਟਰ।
ਵੱਡਾ ਰੋਡ ਜਿਹੜਾ ਜਾਂਦਾ।
ਹਾਂਜੀ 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 ਹਾਈਵੇ
ਠੀਕ ਹੈ ਜੀ। ਤੇ ਵੀਰੇ ਨੰਬਰ ਆਪਦਾ ਤੂੰ ਬੋਲ ਦੇ ਦੁਬਾਰਾ ਫਿਰ।
ਉਨਾਨਵੇਂ ਛੇ ਸਤਾਸੀ ਛੱਤੀ ਚਾਰ ਸੌ ਅਠਾਰਾਂ ਜੀ।
ਠੀਕ ਹੈ।
ਹਾਂਜੀ
ਤੇ ਜਿਹੜੀ ਆਪਣੇ ਕੋਲ ਇਹ ਪਹਿਲੇ ਨੰਬਰ ਤੇ ਜਰਸੀ ਹੈ ਵੀਰੇ ਪੰਜਾਬ ਵਾਲੀ ਹੈ, ਤੇ ਇਹਦੀ ਦੱਸ ਕੀ ਡਿਟੇਲ ਆ?
ਹਾਂਜੀ ਬਾਈ, ਇਹਦੀ ਉਮਰ ਬਾਈ ਚੌਦਾਂ ਮਹੀਨੇ ਹੈ।
ਚੌਦਾਂ ਮਹੀਨੇ ਉਮਰ ਆ ਸਿਰਫ ਹੈ, ਤੇ ਦੰਦੋਂ ਖੀਰੀ ਹੈ।
ਹਾਂਜੀ ਹਾਂਜੀ, ਦੰਦੋਂ ਖੀਰੀ ਹੈ ਜੀ ਬਿਲਕੁਲ।
ਠੀਕ ਹੈ।
ਹਾਂਜੀ
ਤੇ ਪਤਾ ਕਿਹੜੇ ਸੀਮਨ ਦੀ ਹੈ ਬਾਈ ਇਹ? ਕਿਹੜੇ ਸੀਮਨ?
ਹਾਂਜੀ, ਇਹ ਡੈਨਮਾਰਕ ਦੇ ਪੰਜਾਹ ਜ਼ੀਰੋ ਬਾਹਠ ਦੀ ਹੈ ਜੀ।
ਡੈਨਮਾਰਕ ਦੇ ਪੰਜਾਹ ਜ਼ੀਰੋ ਬਾਹਠ ਦੀ ਆ ਗਈ ਹੈ।
ਹਾਂਜੀ,
ਠੀਕ ਹੈ। ਲਓ ਵੀ ਮਿੱਤਰੋ ਦੇਖੋ ਕਰਾਂ ਦੀ। ਤੇ ਇਹਦੇ ਕੋਈ ਵੀਰੇ ਮੰਨ ਕੇ,
ਬਾਕੀ ਬਾਈ ਇਹਦੀ ਏ ਆਈ ਹੋਈ ਵੀ ਆ ਆਪਣੇ ਡਾਕਟਰ ਸਾਹਿਬ ਤੋਂ, ਆਪਣੇ ਕੋਲੇ।
ਅੱਛਾ ਇਹ ਆਈ ਹੋਈ ਵੀ ਆ।
ਹਾਂਜੀ, ਵੀਡੀਓ ਹੈਗੀ ਆ।
ਠੀਕ ਹੈ, ਵੀਡੀਓ ਵੀ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਪ੍ਰੀਤਪਾਲ ਏ ਬੀ ਐਸ ਦਾ ਸਿਮ ਨੇ ਲਾਇਆ ਜੀ ਹੁਣ।
ਚਲੋ ਠੀਕ ਹੈ।
ਹਾਂਜੀ,
ਲਓ ਵੀ ਸੱਜਣੋ, ਏ ਆਈ ਵੀ ਹੋਈ ਵੀ ਆ। ਤੇ ਹੁਣ ਤਾਂ ਸਿਰਫ ਜਿਹੜਾ ਭਰਾ ਜਾਊਗਾ ਬਸ ਇਹਦੀ ਕੇਅਰ ਕਰੇ ਤੇ ਗਾਂਹ ਕਰਮ ਵਾਲੀ ਜਦੋਂ ਦਿਨਾਂ ਤੇ ਆ ਗਈ ਤੇ ਗੱਲਾਂ ਇਹਦੀਆਂ ਕੁਝ ਹੋਰ ਹੀ ਹੋਣਗੀਆਂ, ਹੈ ਨਾ। ਤੇ ਯਾਦਵਿੰਦਰ ਖੋਲ ਲਾ ਫਿਰ ਕਰਾਂ ਦੀ, ਤੋਰਾ ਕਰਾ ਚੱਕਿਆ ਕਰਾਂ ਦੀ। ਲਓ ਵੀ ਸੱਜਣੋ ਦੇਖੋ ਕਰਾਂ ਦੀ ਪਿੱਠ ਪੁੜੇ ਦੀ ਬਣਾਵਟ ਆ ਜਿਹੜੀ ਵੱਛੀ ਦੀ ਬਹੁਤ ਸੋਹਣੀ ਹੈ, ਚੰਗੀ ਸਰੀਰ ਦੀ ਬਣਤਰ ਆ। ਦੇਖੋ ਜੀ ਦੰਦੋਂ ਆ ਗਈ ਖੀਰੀ, ਹੌਲੀ ਤੋਰੀ ਕਰਾਂ ਮਾੜਾ ਐ ਨੂੰ ਘੁਮਾਈ ਕਰਾਂ ਦੀ ਮੂੰਹ ਬਈ। ਫੇਸ ਕੁਆਲਿਟੀ ਦੇਖੋ ਜੀ, ਨਿੱਕਾ ਕੰਨ ਆ ਗਿਆ ਤੇ ਮੱਥੇ 'ਚ ਟੋਆ, ਬੋਦੀ ਇਹਦੀ ਵੱਛੀ ਹੈ, ਬਹੁਤ ਸੋਹਣਾ ਚੰਗੀ ਚਮਕ ਦਮਕ ਹੈ। ਤੇ ਜਿਹੜਾ ਵਜਨ ਵੁਜਨ ਆ ਵੱਛੀ ਦਾ ਪੂਰੀ ਚੰਗੀ ਨਿੱਗਰ ਨਰੋਈ ਹੈ।
ਹਾਂਜੀ, ਚੈੱਕ ਕਰਾ ਦਿਓ ਜੀ।
ਹਾਂ, ਨਿੱਕਾ ਕੰਨ ਆ ਗਿਆ ਤੇ ਮੱਥੇ 'ਚ ਟੋਆ, ਜਰਸੀ ਵਾਲੇ ਸਾਰੇ ਕਰੈਕਟਰ ਆ। ਤੇ ਪੰਜਾਹ ਜ਼ੀਰੋ ਬਾਹਠ ਦੀ ਆ ਗਈ।
ਹਾਂਜੀ ਹਾਂਜੀ,
ਬਾਕੀ ਵੱਡੀ ਗੱਲ ਆ ਦੰਦੋਂ ਖੀਰੀ ਹੈ ਤੇ ਸੀਮਨ ਵੀ ਲੱਗਿਆ ਵਾ। ਇੱਕ ਮਿੰਟ ਉੱਥੇ ਬੰਨ ਕੇ ਦਿਖਾ ਦਾਂਗੇ ਵੀਰੇ।
ਉੱਥੇ ਬੰਨ ਕੇ
ਹਾਂ ਲਓ ਵੀ ਸੱਜਣੋ, ਬਹੁਤ ਸੋਹਣੀ ਚੰਗੀ ਵਜਨ ਵਾਲੀ ਵੱਛੀ ਆ।
ਦੰਦੋਂ ਆ ਗਈ ਖੀਰੀ ਤੇ ਸੋਹਣੀ ਪਿੱਠ ਪੁੜੇ ਦੀ ਬਣਾਵਟ ਆ ਗਈ ਤੇ ਥਣ ਚਾਰ ਹੀ ਹੈ ਨਾ ਵੀਰੇ?
ਹਾਂਜੀ ਬਾਈ, ਚਾਰ ਹੀ ਹੈ।
ਹੋਰ ਸ਼ਾਂਗ ਹੈ ਨਹੀਂ ਕੀ ਕੋਈ?
ਨਹੀਂ ਜੀ ਨਹੀਂ, ਕੋਈ ਨਹੀਂ।
ਠੀਕ ਹੈ। ਵਜਨ ਵਜੂਦ ਬਹੁਤ ਚੰਗਾ, ਚੰਗੀ ਨਿੱਗਰ ਨਰੋਈ ਆ।
ਹਾਂਜੀ
ਪੰਜਾਹ ਜ਼ੀਰੋ ਬਾਹਠ ਦੀ ਆ ਗਈ ਤੇ ਦੰਦ ਵੀ ਚੈੱਕ ਕਰਾ ਦੀ ਵੀਰੇ ਯਾਰ, ਕਈ ਵਾਰੀ ਭਰਾ ਕੋਈ ਦੂਰੋਂ ਨੇੜੋਂ ਆਉਂਦਾ ਤੇ ਦੰਦ ਕਰਾ ਦੇ ਚੈੱਕ। ਤੇ ਲਓ ਵੀ ਦੰਦੋਂ ਖੀਰੀ ਆ ਬਾਈ, ਛੱਡ ਦੇ। ਦੰਦੋਂ ਖੀਰੀ ਆ ਗਈ ਤੇ ਇਹ ਸੀਮਨ ਮੰਨ ਕੇ ਚੱਲੋ ਇਹਦੇ ਲੱਗਿਆ ਵਾ, ਏ ਆਈ ਇਹਦੀ ਪ੍ਰੋਪਰ ਹੋਈ ਵੀ ਹੈ।
ਹਾਂਜੀ ਬਾਈ।
ਤੇ ਅੱਛਾ, ਵੀਡੀਓ ਵੀ ਹੈਗੀ ਹੈ ਨਾ?
ਬਾਕੀ ਆਪਣੇ ਕੋਲੇ ਵੀਡੀਓ ਵੀ ਹੈਗੀ ਹੈ ਬਾਈ ਸੀਮਨ ਲਾਉਂਦਿਆਂ ਦੀ। ਹਾਂ, ਆਪਾਂ ਲਿਆਂਦੀ ਆ ਜਿਹਦੇ ਘਰੋਂ, ਉਹਨਾਂ ਦੀ ਸਾਰਾ ਆਪਣੇ ਕੋਲ ਰਿਕਾਰਡ ਹੈਗਾ ਬਾਈ ਜੀ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਬਾਰਾਂ ਦਿਨ ਹੋ ਜਾਂਦੇ।
ਤੇ ਮੰਨ ਕੇ ਚੱਲੋ ਵੀ ਆਪਣੇ ਡਾਕਟਰ ਸਾਹਿਬ ਨੇ ਕਰੀ ਸੀ ਇਹ।
ਹਾਂਜੀ ਹਾਂਜੀ, ਆਪਣੇ ਡਾਕਟਰ ਸਾਹਿਬ ਨੇ।
ਠੀਕ ਹੈ ਜੀ, ਠੀਕ ਹੈ। ਲਓ ਵੀ ਸੱਜਣੋ, ਏ ਆਈ ਹੋਈ ਵੀ ਆ ਪ੍ਰੋਪਰ ਤੇ ਪੰਜਾਹ ਜ਼ੀਰੋ ਬਾਹਠ ਦੀ ਇਹ ਆਪ ਆ ਗਈ। ਤੇ ਜਿਹੜਾ ਇਹਦੇ ਸੀਮਨ ਬਾਈ ਕਹਿੰਦਾ ਵੀ ਲੱਗਿਆ ਵਾ, ਉਹ ਲੱਗਿਆ ਵਾ ਪ੍ਰੀਤ ਬੁੱਲ ਦਾ। ਤੇ ਵੱਛੀ ਬਹੁਤ ਚੰਗੀ ਆ, ਸੋਹਣੀ ਬਣਤਰ ਆ ਸਰੀਰ ਦੀ। ਤੇ ਯਾਦਵਿੰਦਰ ਫਿਰ ਇਹਦਾ ਡਿਮਾਂਡ ਕੀ ਰਹੂ ਵੀਰੇ?
ਇਹਦਾ ਬਾਈ ਆਪਣਾ ਫਿਕਸ ਹੀ ਮੁੱਲ ਆ ਸੋਲਾਂ ਹਜ਼ਾਰ ਰੁਪਏ ਜੀ ਬਾਈ, ਜਾਇਜ਼ ਆ।
ਸੋਲਾਂ ਹਜ਼ਾਰ ਰੁਪਏ ਸਿਰਫ ਹੀ ਹੈ।
ਹਾਂਜੀ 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 ਸਰ,
ਤੇ ਕੋਈ ਮੰਨ ਕੇ ਚੱਲ ਵੀ ਪਹੁੰਚ
ਪਹੁੰਚ ਆਪਾਂ ਫ੍ਰੀ ਕਰ ਦਾਂਗੇ ਦੋਨਾਂ ਦੀ ਆਪਾਂ।
ਦੋਨਾਂ ਵੱਛੀਆਂ ਦੀ?
ਹਾਂਜੀ, ਅਗਲੀ ਦਾ ਰਿਕਾਰਡ ਆਪਾਂ ਦੱਸ ਦਈਏ।
ਠੀਕ ਹੈ, ਆਲ ਪੰਜਾਬ ਪਹੁੰਚ।
ਆਲ ਪੰਜਾਬ ਜੀ। ਹਾਂਜੀ
ਠੀਕ ਹੈ ਜੀ। ਲਓ ਵੀ ਸੱਜਣੋ, ਸਾਰੀ ਡਿਟੇਲ ਵੀਰ ਨੇ ਦੇਤੀ। ਮੁੱਲ ਸਿਰਫ ਛੋਟਾ ਜਿਹਾ ਕਰਿਆ ਸੋਲਾਂ ਹਜ਼ਾਰ ਰੁਪਈਆ। ਏ ਆਈ ਹੋਈ ਵੀ ਆ, ਵੀਡੀਓ ਬਾਈ ਕਹਿੰਦਾ ਆਪਣੇ ਕੋਲੇ ਆ। ਤੇ ਮੌਸਮ ਚੰਗਾ, ਹੁਣ ਠੰਡੇ ਦਿਨ ਆ ਤੇ ਕਰਮ ਵਾਲੀ ਰਹਿ ਜੂਗੀ ਹੈ ਨਾ।
ਹਾਂਜੀ ਬਾਈ, ਹਾਂਜੀ ਬਿਲਕੁਲ ਬਾਈ, ਜਮਾ ਓਕੇ ਹੈ।
ਤੇ ਹੀਟ ਸਹੀ ਸੀ ਬਿਲਕੁਲ? ਠੀਕ ਹੈ ਜੀ। ਤੇ ਥਣ ਝੋਲੀ ਦੀ ਪਾਸ ਆ।
ਬਾਕੀ ਬਾਈ ਅੱਗੇ ਆਪਾਂ ਭੇਜੀਆਂ ਹੀ ਆ, ਕੋਈ ਆਇਆ ਆਪਾਂ ਨੂੰ ਕੋਈ ਲਾਂਭਾ ਨਹੀਂ ਆਇਆ।
ਹਾਂ, ਵਧੀਆ ਰਿਸਪੌਂਸ ਰਹਿੰਦਾ ਵੀਡੀਓ ਦਾ।
ਹਾਂ ਹਾਂਜੀ ਹਾਂਜੀ, ਇੱਕ ਬਾਈ ਦਾ ਫੋਨ ਵੀ ਆਇਆ ਸੀਗਾ, ਉਹ ਕਹਿੰਦਾ ਵੀ ਤੁਹਾਡੇ ਸੀਮਨ ਦੇ ਆਪਾਂ ਮੰਨ ਲਾ ਤਸੱਲੀ ਕਰਕੇ ਲਗਾਏ ਸੀ ਤੇ ਆਪ ਚੈੱਕ ਕਰਵਾਈ ਉਹਨਾਂ ਨੇ ਚਾਲੀ ਪੰਤਾਲੀ ਦਿਨ ਦੀ, ਤੇ ਉਹ ਕਹਿੰਦੇ ਬਈ ਰਹਿ ਗਈ।
ਠੀਕ ਹੈ। ਨਹੀਂ ਨਹੀਂ, ਠੀਕ ਹੈ। ਹਾਂ, ਤੇ ਗੱਭਣ ਨਿਕਲੇ।
ਹਾਂਜੀ ਹਾਂਜੀ ਹਾਂ।
ਚਲੋ ਵਾਹ ਵੀ ਵਾਹ। ਤੇ ਗਾਂਹ ਅਗਲੇ ਦੇ ਕਰਮ। ਬਾਈ ਕਹਿੰਦਾ ਵੀ ਸੀਮਨ ਇਹਦੇ ਵੀ ਲੱਗਿਆ ਵਾ। ਤੇ ਹੁਣ ਜਿਹੜੀ ਦੋ ਨੰਬਰ ਤੇ ਵੱਛੀ ਹੈ ਜਦਵਿੰਦਰ ਵੀਰੇ ਇਹ?
ਇਹਦਾ ਬਈ ਹੈ ਤਾਂ ਵਧੀਆ ਰਿਕਾਰਡ, ਬਾਕੀ ਆਪਾਂ ਨੂੰ ਡਾਕਟਰ ਸਾਹਿਬ ਨੂੰ ਆਪਾਂ ਨੂੰ ਤਾਂ ਪਤਾ ਹੋਊਗਾ, ਪਰ ਮੈਨੂੰ ਨਹੀਂ ਪਤਾ ਵੈਸੇ, ਆਪਾਂ ਐਵੇਂ ਝੂਠ ਮਾਰਨ ਨੂੰ ਮਾਰੀ ਜਾਈਏ।
ਹਾਂ ਹਾਂ, ਠੀਕ ਹੈ, ਠੀਕ ਹੈ।
ਠੀਕ ਹੈ।
ਵੀ ਸੀਮਨ ਦਾ ਨਹੀਂ ਨਾ ਪਤਾ।
ਹਾਂ, ਹੈ ਵਧੀਆ ਐਚ ਐਫ, ਮੰਨ ਲਾ ਐਚ ਐਫ ਦੀ ਆ ਬਾਈ ਇਹ।
ਠੀਕ ਹੈ, ਠੀਕ ਹੈ।
ਹਾਂ, ਮਾਂ ਦਾ ਰਿਕਾਰਡ ਹੈਗਾ ਤਾਂ ਅਠਾਈ ਪਲੱਸ ਦਾ।
ਤੇ ਇਹਦੀ ਉਮਰ? ਠੀਕ ਹੈ। ਉਮਰ ਕਿੰਨੀ ਆ ਗਈ ਵੀਰੇ ਦੀ?
ਹਾਂਜੀ, ਉਮਰ ਇਹ ਦਸ ਮਹੀਨੇ ਆ ਬਾਈ।
ਦਸ ਮਹੀਨੇ ਹੈਗੀ। ਲੈ ਖੋਲ ਲਿਆ ਕਰਾਂ ਦੀ।
ਹਾਂਜੀ
ਦੰਦੋਂ ਖੀਰੀ ਆ?
ਜੀ ਬਿਲਕੁਲ,
ਹਾਂ, ਦਸ ਮਹੀਨੇ ਬਾਈ ਕਹਿੰਦਾ ਵੀ ਉਮਰ ਆ ਗਈ। ਪਰ ਇਹ ਗੱਲ ਮੈਨੂੰ ਇਹਨਾਂ ਦੀ ਬੀਜਾਂ ਦੀ ਵਧੀਆ ਲੱਗੀ। ਯਾਦਵਿੰਦਰ ਕਹਿੰਦਾ ਵੀ ਝੂਠ ਆਪਾਂ ਮਾਰਨਾ ਨਹੀਂ ਵੀ ਇਹ ਆਹ ਸੀਮਨ ਦੀ ਆ, ਉਹ ਸੀਮਨ ਦੀ ਆ, ਵੀ ਹੈ ਚੰਗੇ ਸੀਮਨ ਦੀ। ਪਰ ਆਪਣੇ ਕੋਲੇ ਡਿਟੇਲ ਬਾਈ ਕਹਿੰਦਾ ਵੀ ਹੈ ਨਹੀਂ, ਡਾਕਟਰ ਨੂੰ ਪਤਾ। ਤੇ ਪੁੱਛ ਕੇ ਬਾਈ ਕਹਿੰਦਾ ਵੀ ਆਪਾਂ WhatsApp ਇਹਦਾ ਜਿਹੜਾ ਹੋਇਆ ਡਾਟਾ ਇਹਦਾ ਕਰ ਦਾਂਗੇ।
ਉਹ ਆਪਾਂ ਫੋਨ ਤੇ ਗੱਲ ਕਰ ਲਾਂਗੇ ਬਾਈ।
ਠੀਕ ਹੈ ਜੀ। ਤੇ ਮਦਰ ਕਾਰਡ ਬਹੁਤ ਸੋਹਣਾ, ਅਠਾਈ ਪਲੱਸ ਆ ਗਿਆ। ਲੈ ਚੱਲ ਕਰਾਂ ਦੀ ਮਿੱਤਰਾ। ਤੇ ਦੰਦੋਂ ਆ ਗਈ ਖੀਰੀ, ਉਮਰ ਆ ਗਈ ਦਸ ਮਹੀਨੇ, ਦਸ ਮਹੀਨੇ ਉਮਰ ਆ ਗਈ, ਦੰਦੋਂ ਖੀਰੀ ਹੈ ਤੇ ਥਣ ਚਾਰ ਹੀ ਜਦ ਅੰਦਰ।
ਹਾਂਜੀ ਹਾਂਜੀ ਬਾਈ ਜੀ, ਚਾਰ ਹੀ ਹੈ ਜੀ।
ਠੀਕ ਹੈ। ਫੋੜ ਸ਼ਾਂਗ ਹੈ ਨਹੀਂ ਵਾਧੂ।
ਨਹੀਂ ਬਾਈ, ਕੋਈ ਨਹੀਂ।
ਤੇ ਦੰਦੋਂ ਖੀਰੀ ਦੀ ਗਾਰੰਟੀ ਹੋਊ ਵੀਰੇ?
ਬਿਲਕੁਲ ਬਾਈ ਜੀ, ਬਿਲਕੁਲ, ਚੈੱਕ ਵੀ ਕਰਵਾ ਦਿੰਦੇ।
ਹਾਂ, ਕਈ ਵਾਰੀ ਕੋਈ ਭਰਾ ਕਈ ਦੂਰੋਂ ਨੇੜੋਂ ਆਉਂਦਾ ਤੇ ਚੈੱਕ ਕਰਾਉਣਾ ਫਰਜ਼ ਬਣਦਾ ਆਪਣਾ।
ਲਓ ਜੀ, ਸੈੱਟ ਗਈ ਜੀ, ਸੈੱਟ ਗਈ, ਸੈੱਟ ਗਈ, ਸੈੱਟ ਗਈ।
ਇੱਕ ਦੰਦ ਸਿੱਟ ਗਈ, ਸਿੱਟ ਗਈ ਇੱਕ ਦੰਦ, ਹੈ ਨਾ? ਤੇ ਖੀਰੀਆਂ ਦੇ ਵਿੱਚ ਕੋਈ ਖੀਰੀ ਮੰਨ ਲੇ, ਠੀਕ ਹੈ, ਕੋਈ ਖੀਰੀ ਮੰਨ ਲਈ, ਚਲੋ ਸਿੱਟਿਆ ਹਜੇ, ਤਾਜ਼ਾ ਹੀ ਸਿੱਟਿਆ ਹਜੇ, ਹੈ ਨਾ?
ਜਿੱਦੇ ਲਿਆਂਦੀ ਇਹਨੂੰ ਮਹੀਨਾ ਹੋ ਗਿਆ ਜੀ ਲਿਆਂਦੀ ਨੂੰ, ਸੈੱਟ ਗਈ। ਹਾਂ, ਹੁਣੇ ਹੀ ਸਿੱਟਿਆ ਲਗਭਗ। ਹਾਂਜੀ ਹਾਂਜੀ, ਨਹੀਂ ਆਪਾਂ ਝੂਠ ਨਹੀਂ ਮਾਰਨਾ ਜੀ।
ਹੂੰ, ਨਹੀਂ ਸਹੀ ਗੱਲ ਆ।
ਹਾਂਜੀ,
ਤੇ ਯਾਦਵਿੰਦਰ ਹਰੀ ਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਆਪਾਂ ਹੁੰਦਾ ਆਪਾਂ ਖੀਰੀ ਸਮਝ ਕੇ ਬਾਰਾਂ ਕਰਦੇ ਸੀ, ਹੁਣ ਆਪਾਂ ਦਸ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਦਸ ਹਜ਼ਾਰ ਦੀ, ਠੀਕ ਹੈ।
ਹਾਂਜੀ,
ਤੇ ਆਲ ਪੰਜਾਬ ਦੋਨਾਂ ਦਾ?
ਫਰੀ, ਦੋਨੇ ਫਰੀ ਹੈ ਜੀ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਨੰਬਰ ਬੋਲ ਦਿਓ ਤੇ ਦੁਬਾਰਾ।
ਉਨਾਨਵੇਂ ਛੇ ਸਤਾਸੀ ਛੱਤੀ ਚਾਰ ਸੌ ਅਠਾਰਾਂ ਜੀ।
ਠੀਕ ਆ। ਲਓ ਵੀ ਮਿੱਤਰੋ, ਤੁਹਾਡੇ ਘਰ ਬੈਠੇ ਦੀ ਮੰਨ ਕੇ ਚਲੋ ਘਰ ਤੱਕ ਦੀ ਪਹੁੰਚ ਹੋਗੀ। ਕੋਈ ਕਿਤੋਂ ਬੈਠਾ, ਕੋਈ ਦੋ ਸੌ ਕਿਲੋਮੀਟਰ ਦੂਰ ਹੈ, ਚਾਹੇ ਸੌ ਕਿਲੋਮੀਟਰ ਦੂਰ ਹੈ, ਆਲ ਪੰਜਾਬ ਕਿਰਾਇਆ ਫ੍ਰੀ ਹੈ। ਤੇ ਦੋ ਨਗ ਆ ਬਾਈ ਕੋਲੇ, ਦੋਨੇ ਟੌਪ ਦੇ ਆ। ਮੇਨ ਗੱਲ ਆ ਬਈ ਦੰਦੋਂ ਵੀ ਖੀਰ ਆ, ਖੀਰੀ ਹੈਗੀ ਪਹਿਲੇ ਨੰਬਰ ਵਾਲੀ ਵੱਛੀ ਤੇ ਸੀਮਨ ਲੱਗਿਆ ਵਾ। ਬਹੁਤ ਸੋਹਣੀ ਚੰਗੀ ਪੰਜਾਬ ਵਾਲੀ ਜਰਸੀ ਹੈ, ਨਿੱਗਰ ਨਰੋਈ ਤੇ ਚੰਗੀ ਬਿਊਟੀ ਵਾਲੀ ਵੀ ਹੈ। ਤੇ ਦੋ ਨਗ ਅੱਜ ਦੀ ਵੀਡੀਓ ਦੇ ਵਿੱਚ, ਜਿਹੜਾ ਵੀ ਨਗ ਤੁਹਾਡੇ ਫਿੱਟ ਹੋਇਆ, ਪਸੰਦ ਹੋਇਆ, ਤੇ ਸੱਜਣੋ ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਹੈ। ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ। ਵੀਡੀਓ ਦੇ ਵਿੱਚ ਆਪਾਂ ਮੰਨ ਕੇ ਚੱਲੋ ਸਾਰੀ ਡਿਟੇਲ ਤੁਹਾਨੂੰ ਲੈ ਕੇ ਮੁੱਲ ਵੀਡੀਓ ਦੇ ਵਿੱਚ ਕਰਾਤੇ, ਬਿਲਕੁਲ ਜੈਨੂਅਨ ਜਿਹਾ ਮੁੱਲ ਆ, ਛੋਟੇ ਜਿਹੇ ਮੁੱਲ ਆ। ਤੇ ਜਿਹੜੇ ਵੀ ਭਰਾ ਦੇ ਪਸੰਦ ਹੋਇਆ ਤੇ ਨੰਬਰ ਯਾਦਵਿੰਦਰ ਦਾ, ਡਾਕਟਰ ਸਾਹਿਬ ਦਾ ਚੱਲੀ ਜਾਣਾ ਲਗਾਤਾਰ ਸਕਰੀਨ ਦੇ ਉੱਤੇ, ਗੱਲਬਾਤ ਤੁਸੀਂ ਕਰ ਲਿਓ ਜੀ। ਮਿਲਦੇ ਹਾਂ ਅੱਗੇ ਆਪਾਂ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।